ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਬਹੁਤ ਦਿਨ ਹੋ ਗਏ ਚੌਲ ਇਦਾਂ ਹੀ ਪਏ, ਕਟਾ ਨਹੀਂ ਹੋਏ। ਤੇ ਅੱਜ ਮੌਸਮ ਜਿਹਾ ਵੀ ਬੱਦਲਵਾਈ ਜਿਹੀ ਹੋਈ ਵੀ, ਅੱਜ ਬੱਦਲਵਾਈ ਜਿਹੀ ਹੋਈ ਵੀ, ਮੀਂਹ ਨਹੀਂ ਦੱਸਿਆ ਵਾ, ਵੈਸੇ ਬੱਦਲਵਾਈ ਜਿਹੀ ਸਾਰਾ ਦਿਨ। ਤੇ ਚੱਲੀਏ, ਕਰੀਏ ਪਹਿਲਾਂ ਮੋਟਰਸਾਈਕਲ ਸਟਾਰਟ। ਹਾਂਜੀ। ਸਵੇਰੇ ਬਾਈ ਬਹੁਤ ਹਵਾ ਚੱਲੀ, ਪਰ ਹੁਣ ਵੀ ਚੱਲਦੀ ਥੋੜ੍ਹੀ ਥੋੜ੍ਹੀ। ਸਾਰੇ ਕੋ ਪੱਤੇ ਹਿਲਦੇ ਦੇਖਦੇ ਹੋਣੇ। ਤੇ ਸਵੇਰੇ ਜ਼ਿਆਦਾ ਤੇ ਹੁਣ ਘਟ ਗਈ। ਪਹਿਲਾਂ ਕਰੀਏ ਮੋਟਰਸਾਈਕਲ ਸਾਫ਼ ਵੀ ਕਰੀਏ, ਫਿਰ ਪਹਿਲਾਂ ਕੱਪੜਾ ਮਾਰ ਲਈਏ ਉੱਪਰ, ਫਿਰ ਕਰਦੇ ਹਾਂ ਸਟਾਰਟ। ਤੇ ਲਓ ਜੀ, ਚੱਲੀਏ ਚੌਲ ਚੱਕ ਕੇ। ਉਹ ਉਧਰ ਬੰਦੇ ਹੀ ਆ ਗਏ, ਕਹਿੰਦਾ ਸਕੂਟਰੀ ਪਰ ਲੈ ਚੱਲਦੇ। ਮੈਂ ਚਲੋ ਬਈ। ਤੇ ਬੁਲਟ ਦਾ ਖੜਾ ਦਾ ਫਿਰ। ਚੱਲ ਬਾਈ, ਚੱਲੀਏ ਸਕੂਟਰੀ ਪਰ। ਮੂਹਰੇ ਹੀ ਰੱਖ ਵੇ, ਆ ਫਾਇਦਾ ਸਕੂਟਰੀ ਦਾ ਹੈ ਨਾ। ਹਾਂ, ਜੋ ਮਰਜ਼ੀ ਰੱਖ ਲੈ ਜਾ ਮੂਹਰੇ। ਚੰਗਾ ਬਾਈ, ਬਾਈ। ਤੇ ਹੋਰ ਸਮਾਨ ਲਏ, ਚੌਲ ਤਾਂ ਮਿਲੇ ਨਹੀਂ, ਚੌਲ ਮਿਲਣੇ ਸਾਨੂੰ ਸ਼ਾਮ ਨੂੰ। ਲੈ ਮਸ਼ੀਨ ਚਲਾਈ ਨਹੀਂ ਸੀਗੀ ਉਹਨਾਂ ਨੇ। ਲਓ ਜੀ।
ਲੈ ਆਂਦਾ।
ਉਹ ਤਾਂ ਸ਼ਾਮ ਤੱਕ ਪੀਣੇ ਉਹਨਾਂ ਨੇ।
ਹੈ ਪੈਰ।
ਚੱਪਲਾਂ ਖੋਲਦਾ।
ਹੋਰ।
ਲਓ।
ਇਹ ਮੈਂ 2 ਘੰਟੇ ਲਾ ਕੇ ਹਟੀ ਹਾਂ। ਆਹਾ।
ਤੇ ਹੁਣ ਚੱਲੀਏ ਆਪਾਂ ਪਿੰਡ ਵਾਲੀ ਮੋਟਰ ਪਰ, ਤੇ ਉੱਥੋਂ ਲੈ ਕੇ ਆਉਣਾ ਪਾਲਕ, ਧਨੀਆ, ਮੇਥੇ, ਤਿੰਨ ਚੀਜ਼ਾਂ ਛਿੱਕਿਆ ਵੱਢਣੇ ਆ ਵੀ ਪਾਲਕ, ਧਨੀਆ, ਮੇਥੇ ਤੋਂ ਖਾਣਾ ਨਹੀਂ ਫਿਰ। ਧੁੱਪ ਵੀ ਨਿਕਲ ਆਈ ਸੋਹਣੀ। ਚੱਲ ਦੇਖਦਾ ਜਾ ਕੇ, ਜੋ ਜੋ ਹੋਇਆ ਮੈਂ ਵੱਢ ਲਿਆਉਣਾ। ਹਾਂਜੀ, ਨਹੀਂ, ਚੱਪਲਾਂ ਬਦਲ ਜਾਣੀਆਂ। ਹੁਣ ਠੀਕ ਆ। ਚਲੋ ਬਈ, ਚੱਲੀਏ ਹੁਣ ਪਿੰਡ ਵਾਲੀ ਮੋਟਰ ਪਰ। ਤੇ ਲਓ ਜੀ, ਖੇਤਾਂ 'ਚ ਪਹੁੰਚ ਗਏ। ਲੈ ਵੀ ਇੱਧਰ ਸਰੋਂ ਚੈੱਕ ਕਰੋ, ਕਿੰਨੀ ਸੋਹਣੀ ਤੇ ਕਿੰਨੀ ਉੱਚੀ ਹੋਈ ਵੀ ਬਈ, 6-6 ਫੁੱਟ ਦੀ, 6 ਤੇ ਵੀ 7 ਦੀ ਵੀ ਲੱਗਦੀ ਉੱਪਰ। ਲੈ ਵੀ ਆਪਣੀ ਕਣਕ ਵੀ ਸੋਹਣੀ ਹੋਈ ਵੀ ਹੁਣ। ਪਾਲਕ, ਪਾਲਕ, ਪਾਲਕ ਹੈਗੀ ਵੀ ਹੈਗੀ, ਵੱਢ ਲੈਣੀ ਆਪਾਂ ਨੇ ਸਾਰੀ। ਮੇਥੇ ਵੀ ਹੈਗੇ ਆ। ਹੋਰ ਧਨੀਆ। ਕਣਕ ਕਿੰਨੀ ਗੇੜਾ ਮਾਰੇ ਵੀ ਹੈ।
ਲੈ ਬਈ, ਕਣਕ ਤਾਂ ਹੋ ਗਈ ਬਈ ਆਪਣੀ ਐਨ, ਮਾਰੋ ਨਿਗਾਹ ਐਨ। ਸੋਹਣੀ ਹੋ ਗਈ ਬਈ ਸਾਰੀ। ਉਹ ਪਿੱਛੇ ਵੀ ਵਧੀਆ ਹੋ ਗਈ। ਤੇ ਚੱਲੀਏ ਹੁਣ ਤੋੜੀਏ ਪਾਲਕ। ਲੋ ਜੀ, ਸਰਬਜੀਤ ਜੀ ਨੂੰ ਫੋਨ ਕਰਿਆ ਸੀਗਾ, ਚਾਚਾ ਕਹਿੰਦਾ ਥੋੜ੍ਹੀ ਪਾਲਕ ਛੱਡ ਦੀਂ, ਮੈਂ ਕੱਲ੍ਹ ਸਾਗ ਬਣਾਉਣਾ, ਤੇ ਬਾਕੀ ਕਹਿੰਦੇ ਵੱਢ ਲੈਣਾ ਸਾਰੀ। ਉਹ ਖੁੰਝਾ ਵੱਢ ਲੈਣਾ ਸਾਰਾ ਹੀ। ਹਾਂ ਸਰ, ਛੱਡ ਦਾਂਗੇ। ਲੋ ਬਈ, ਪਾਲਕ ਭਰ ਲਿਆ ਆਪਾਂ ਨੇ, ਅੱਧਾ ਝੋਲਾ ਭਰ ਲਿਆ। ਹੁਣ ਥੋੜ੍ਹੇ ਮੇਥੇ ਇਹ ਵੀ ਤੋੜ ਲਏ ਜੀ ਸੋਹਣੇ, ਫਿਰ ਮੱਕੀ ਵਾਲੀ ਰੋਟੀ ਬਣ ਜੂਗੀ। ਮੂਲੀਆਂ ਦੇ ਵੀ ਪੱਕ ਗਈਆਂ ਦੇਖੋ ਸਾਰੀਆਂ। ਧਨੀਆ ਤਾਂ ਥੋੜ੍ਹਾ ਹੀ ਆ ਨਾ ਹੈਗਾ, ਉਹ ਸਾਹਮਣੇ ਉਹ ਵੱਢ ਲਿਆਵਾਂਗੇ, ਦੋ ਕੁ ਥੱਬੀਆਂ ਵੱਢ ਲੈ ਚੱਲਾਂਗੇ। ਨਹੀਂ, ਇੱਧਰ ਵੀ ਲੱਗਿਆ ਹੋਇਆ ਦੇਖੋ ਬੱਟੇ ਬੱਟ। ਐਵੇਂ ਤੋੜੀਏ ਮੇਥੇ। ਤੇ ਲੋ ਜੀ, ਹੁਣ ਤੋੜੀਏ ਧਨੀਆ, ਇਹ ਵੀ ਸੋਹਣੇ ਤੋੜ ਲਏ। ਵਿੱਚ ਧਨੀਆ ਆ ਗਿਆ ਥੋੜ੍ਹਾ ਜਿਹਾ, ਦੇਖੋ ਪਈ ਹੈ ਵਿੱਚ। ਤੇ ਤੋੜੀਏ ਧਨੀਆ ਹੁਣ। ਧਨੀਆ ਚਲੋ ਆਹ ਸਾਈਡ ਤੇ ਤੋੜ ਲੈਂਦੇ ਆ। ਲੋ ਵੀ, ਧਨੀਆ ਵੀ ਮਿਲ ਗਿਆ। ਲੈ ਬਈ, ਭਰ ਗਿਆ ਝੋਲਾ ਆਪਣਾ ਪੂਰਾ। ਤੇ ਚੱਲੀਏ ਹੁਣ ਘਰ ਨੂੰ। ਲੈ ਬਈ, ਫਰਵਰੀ ਮਾਰਚ ਮਹੀਨੇ ਆਹ ਵਿਊ ਬੜਾ ਸੋਹਣਾ ਲੱਗਦਾ ਦੇਖਣਾ ਐਨ। ਆਹ ਦੇਖੋ, ਹਰਿਆ ਭਰਿਆ ਐਨ ਪੂਰਾ। ਹੁਣ ਹੌਲੀ ਹੌਲੀ ਇਹਨਾਂ ਨੇ ਸੁਨਹਿਰੀ ਰੰਗ ਹੋਣ ਲੱਗ ਜਾਣਾ ਆਪਣੇ ਕਣਕਾਂ ਦਾ, ਜਾਂ ਪੱਕਣੀ ਸ਼ੁਰੂ ਹੋ ਜਾਣੀ ਆ ਅਗਲੇ ਮਹੀਨੇ ਤੇ। ਹੁਣ ਪਾਣੀ ਲੱਗਣਾ ਬਈ, ਅੰਦਰ ਬੂਟਿਆਂ ਵਿੱਚ ਵੀ ਲੱਗਣਾ, ਇਹ 'ਚ ਵੀ ਲੱਗਣਾ। ਇੱਕ ਦੋ ਦਿਨ ਤੱਕ, ਸੰਡੇ ਤੱਕ ਦੇਖਦੇ ਆ।
ਲਓ ਮੰਮੀ, ਦੇਖ ਲਓ,
ਮਿਲ ਗਈ।
ਕੱਢ ਲਓ ਅਲੱਗ ਅਲੱਗ ਸਾਰਾ, ਦੇਖਿਓ।
ਸਵਾਰੂੰਗੀ।
ਉਹ ਦੇਖਿਓ, ਪਾਲਕ ਪੱਕੀ ਤੇ ਪੱਕ ਤਾਂ ਨਹੀਂ ਗਈ?
ਕੋਈ ਨਾ, ਕੱਚੀ ਕੱਚੀ ਸਾਫ ਸਾਫ ਕੱਢ ਲੈਣੀ।
ਅੱਧੀ ਉੱਧਰ ਤੇ ਵੀ ਤੋੜ ਲਿਆਉਣੀ ਫਿਰ ਮੈਂ।
ਹੁਣ ਕੱਲ ਨੂੰ।
ਨਾ, ਕੱਲ੍ਹ ਨੂੰ ਤੋੜ ਲਿਆਉਂਗਾ ਸਵੇਰੇ। ਕੱਲ੍ਹ ਬਣਾਉਣਾ ਸ਼ਾਮ ਨੂੰ।
ਹਾਂ, ਧੋਊਂਗੀ ਸਵਾਰੂੰਗੀ ਸਵੇਰੇ।
ਕੱਲ੍ਹ ਨੂੰ ਸਵੇਰੇ ਤੋੜ ਲਿਆਉਂਗਾ।
ਤੇ
ਧਨੀਆ, ਧਨੀਆ ਦਾ ਬਹੁਤ ਹੈ ਧਨੀਆ।
ਬਹੁਤ ਹੈ।
ਹਾਂ।
ਧਨੀਆ ਬਥੇਰਾ।
ਥੱਬੀ ਤੋੜ ਲਿਆ ਪੂਰੀ।
ਹਾਏ ਹਾਏ, ਚੱਲ ਕੋਈ ਨਾ, ਹੁਣ ਸਵਾਰਦੀ ਐ।
ਆਹ ਮੇਥੇ ਆ ਨਾ ਆਪਣੇ?
ਮੇਥੇ ਰੋਟੀਆਂ 'ਚ ਪਾਉਂਗੀ।
ਮੇਥੇ, ਹਾਂ, ਮੱਕੀ ਦੀਆਂ ਰੋਟੀਆਂ ਤਾਂ ਹੀ ਮੈਂ ਵੀ ਤੋੜਦਾ, ਕੱਲ੍ਹ ਨੂੰ ਅਸੀਂ ਬਣਾਵਾਂਗੇ। ਤੇ ਪਾਲਕ।
ਪਾਲਕ ਹੁਣ ਸਵਾਰਦੀ ਆ, ਸਵੇਰੇ ਧੋਊਂਗੀ।
ਆਪਾਂ ਨੇ ਉਰੇ ਤਾਂ ਨਹੀਂ ਲਾਈ ਤੀ ਪਾਲਕ ਅੰਮੀ?
ਪਾਲਕ ਲੱਗੀ ਵੀ ਤਾਂ ਹੈ ਤੀ।
ਕਿਹੜੀ ਸਾਈਡ?
ਜਾਣੀ ਉਰੇ ਆ ਦੇਖ, ਆਹ ਪਾਲਕ ਸੀ।
ਫਿਰ ਉਰੇ ਤਾਂ ਤੋੜ ਲਿਓ।
ਉਰੇ ਤਾਂ ਇੰਨੀ ਨਹੀਂ ਤੀ ਨਾ ਹੁਣੀ।
ਦੇਖਾਂ ਕਿੰਨੀ ਕੁ।
ਇਹ ਵੀ ਪਾਲਕ ਦਾ ਬਣਾਉਣਾ ਮੈਂ।
ਡੱਕੇ ਥੋੜੇ ਬਹੁਤੇ ਤੋੜ ਲਿਓ, ਥੋੜੇ ਬਹੁਤੇ।
ਥੋੜੇ ਬਹੁਤੇ ਤਾਂ ਤੋੜ ਲੂੰਗੀ। ਐ ਨਾ ਸਬਜ਼ੀ ਭਾਜੀ ਚ ਪਾਉਣ ਨੂੰ ਰੱਖ ਲੂੰਗੀ ਕਿਤੇ।
ਉੱਧਰ ਵੱਢ ਲਿਆਉਂਗਾ ਸਾਰੀ ਮੈਂ, ਉਹ ਮੋਟਰ ਪਰ ਤੇ।
ਵੱਢ ਲਿਆ। ਹਾਂ।
ਹੁਣ ਤਾਂ ਟਾਈਮ ਘੱਟ ਹੈ।
ਹੁਣ ਤਾਂ ਗਰਾਊਂਡ ਵੀ ਜਾਣਾ।
ਸ਼ਾਮ ਹੋ ਚੱਲੀ, ਹੁਣ ਜਾਣਾ ਆਪਾਂ ਨੇ ਗਰਾਊਂਡ।
ਹਾਂ, ਇਹ ਤਾਂ ਹੁਣ ਮੈਂ ਸਵਾਰ ਦੂੰਗੀ ਤੇ। ਕਿੰਨੀ ਸੋਹਣੀ ਉਹ ਆਈ।
ਧਨੀਏ ਤੇ।
ਕਿੰਨੀ ਸੋਹਣੀ ਖੁਸ਼ਬੂ ਆਉਂਦੀ ਮੇਥੇ ਦੀ।
ਚਾ
ਮਟਰ ਲੋ।
ਹੈ, ਇਹ ਕਿੱਦਾਂ ਬੋਲਦਾ?
ਕਿਆ?
ਜੀਰਾ ਲਓ, ਗਾਜਰ ਲਓ।
ਗਾਜਰ।
ਯਾਰ ਆਹ ਨੂੰ ਪਤਾ ਨਹੀਂ ਕਿਆ ਹੋਣ ਲੱਗ ਗਿਆ। ਪਾਣੀ ਤਾਂ ਨਹੀਂ ਪਾਇਆ ਮੰਮੀ?
ਨਹੀਂ, ਸੁੱਕਾ ਨਹੀਂ ਦਿਖਦਾ ਤੈਨੂੰ?
ਹਾਂ, ਮਨਾ ਕਰਦਾ, ਕਹਿੰਦਾ ਪਾਣੀ ਜ਼ਿਆਦਾ ਨਾ ਪਾਇਓ।
ਪਾਣੀ ਤਾਂ ਪਾਇਆ ਹੀ ਨਹੀਂ।
ਇਹਦੀ ਵੀ ਐਨ ਕੇਅਰ ਕਰਨੀ ਪੈਂਦੀ, ਫੇਰ ਇਹ ਚੱਲਦੇ ਬਈ ਇਹ।
ਹਾਂ।
ਕਿੰਨੇ ਹਲੇ ਹਫ਼ਤਾ ਕੁ ਹੋਇਆ ਨਾ?
ਹੋ ਗਿਆ ਹਫਤਾ।
15 ਦਿਨ ਤੱਕ ਕਹਿੰਦਾ ਤਾ, 15 ਦਿਨ ਤੱਕ ਐਨ ਚੱਲ ਪੈਣਾ ਇਹਨੇ। ਹਾਂ, ਸੁੱਕ ਗਏ, ਕਿਆ ਹੋਇਆ? ਚੱਲ ਬਈ। ਤਾਂ ਲਓ ਜੀ, ਬੂਟ ਪਾ ਲਏ ਤੇ ਹੁਣ ਚੱਲੀਏ ਗਰਾਊਂਡ। ਅੱਜ ਤੁਹਾਨੂੰ ਦਿਖਾਊਂਗਾ ਗਰਾਊਂਡ ਵਿੱਚ ਅਸੀਂ ਕਿਹੜੀ ਸਾਈਡ ਨੂੰ ਘੁੰਮਣ ਜਾਂਦੇ ਆ, ਸੈਰ ਕਰਨ ਜਾਂਦੇ ਆ ਨਦੀ ਵਿੱਚ ਨੂੰ। ਬਹੁਤ ਸੋਹਣਾ ਰਸਤਾ ਬਣਿਆ ਹੋਇਆ ਸਾਡੇ ਨਦੀ 'ਚ ਨੂੰ, ਤੁਹਾਨੂੰ ਉਹ ਦਿਖਾਊਂਗਾ ਹੁਣ ਮੈਂ। ਤੇ ਚੱਲੀਏ ਹੁਣ ਗਰਾਊਂਡ ਨੂੰ। ਲਓ ਜੀ, ਗਰਾਊਂਡ ਪਹੁੰਚ ਗਏ ਤੇ ਇੱਧਰ ਨੂੰ ਰਸਤਾ ਜਾਂਦਾ ਸਾਡਾ। ਹੋਰ ਦੇਖੋ ਬਈ ਮੋਰ।
ਆਹ ਰਸਤਾ ਜਾਂਦਾ ਬਈ ਵਿੱਚ ਵਿੱਚ ਨੂੰ। ਉਹ ਜਾਣਾ ਹੈ ਕਮਾਲਪੁਰ ਤੱਕ ਬੰਨੇ ਬੰਨ। ਲੋ ਬਈ, ਉਹ ਕਰਕੇ ਪੁਲ ਪਾਰ ਅਸੀਂ। ਇੱਧਰ ਨੂੰ ਵਧੀ ਜਾਣਾ ਹੌਲੀ ਹੌਲੀ। ਨਦੀ ਸੁੱਕ ਗਈ ਐਨ ਹੁਣ। ਉਹ ਦੇਖੋ। ਸੂਰਜ ਢਲ ਗਿਆ ਐਨ, ਉਹ ਵਿੱਚ ਨੂੰ ਦਿਖਦਾ ਮਾੜਾ ਮੋਟਾ। ਉਹ ਸਾਹਮਣੇ ਪੁਲ ਚੜ੍ਹਦਾ ਟਰੱਕ ਜਾਂਦਾ। ਲੈ ਬਈ ਚੱਲੀਏ ਫਟਾਫਟ। ਤੇ ਹੁਣ ਘਰ ਜਾ ਕੇ ਬਣਾਵਾਂਗੇ, ਹੁਣ ਆਪਾਂ ਕਰੀਏ ਸੈਰ। ਮੈਂ ਪਿੱਛੇ ਰਹਿ ਜਾਂਦਾ, ਹੋਰ ਕਿੰਨੀ ਦੂਰ ਲੰਘ ਗਏ। ਚੱਲੀਏ ਭੱਜ ਕੇ ਕੋਲ। ਤੇ ਲੋ ਬਈ, ਇੱਧਰ ਨੂੰ ਖੇਤ ਦੇਖੋ, ਉਹ ਤੱਕ ਨਿਗਾਹ ਵੱਜਦੀ ਖੇਤਾਂ ਦੀ। ਤੇ ਆਹ ਸਾਈਡ ਸਾਡੀ ਮੋਟਰ ਹੈ। ਤੇ ਹੁਣ ਅਸੀਂ ਬੰਨੇ ਬੰਨ ਚੜ੍ਹ ਗਏ ਬਈ। ਫੇਰ ਉਹਨਾਂ ਗੈਪ ਪੈ ਗਿਆ, ਵੀਡੀਓ ਬਣਾਉਣ ਚੱਕਰ ਲੰਘ ਜਾਂਦੇ ਅੱਗੇ। ਆਹ ਦੇਖੋ ਜੀ ਇੱਧਰ ਨੂੰ। ਇਹ ਸਾਨੂੰ ਪੈ ਜਾਂਦਾ ਉਰੇ ਤੇ 5 ਕਿਲੋਮੀਟਰ ਪੈ ਜਾਂਦਾ ਅਪ ਡਾਊਨ ਸਾਰਾ। ਘਰ ਤੱਕ ਤਾਂ 6 ਓ ਪੈ ਜਾਂਦਾ ਸ਼ਾਇਦ। ਲੈ ਯਾਰ ਦੇਖੋ ਕਿੰਨੇ ਸੋਹਣੇ ਬੂਟੇ ਖੜੇ ਵਿੱਚ ਵਿੱਚ ਨੂੰ। ਲੋ ਬਈ, ਘਰਾਂ ਪਹੁੰਚ ਗਏ। ਮਿੱਠਾ ਮਿੱਠਾ ਹਨੇਰਾ ਜਿਹਾ ਹੋ ਗਿਆ। ਤੇ ਹੁਣ ਦਿਖੂੰਗਾ। ਕੌਣ ਆਇਆ ਬਾਈ? ਕੌਣ ਆਇਆ ਬਾਈ? ਹਾਂ। ਕੌਣ ਹੈ? ਪਰੌਂਠੀ ਨਹੀਂ ਮਿਲੀ ਰੇ, ਪਰੌਂਠੀ। ਪਰੌਂਠੀ ਨਹੀਂ ਮਿਲੀ ਰੇ, ਪਰੌਂਠੀ।
ਕੋਟੀ ਚਲੋ।
ਹੈਂ?
ਕੋਟੀ।
ਇਹ ਦੇਖੀ ਹੁਣ ਮੰਮੀ।
ਨਹੀਂ।
ਇਹ ਹਾਂ ਕਰ।
ਨਾ।
ਇੱਕ ਵਾਰ, ਇੱਕ ਵਾਰ। ਨਹੀਂ ਕਰਦਾ। ਫਰੂਟੀ ਲੈਣ ਚੱਲੀਏ, ਫਰੂਟੀ, ਫਰੂਟੀ ਲੈਣ ਚੱਲੀਏ, ਫਰੂਟੀ ਲੈਣ ਚੱਲੀਏ। ਮੰਮੀ ਨੂੰ ਪੁੱਛ।
ਓਕੇ, ਫਿਰ।
ਚਲੋ ਭਾਈ ਚੱਲੀਏ।
ਮੈਂ ਬੂਟ ਪਾ ਕੇ ਆਈ ਉਧਰ।
ਓ ਨਹੀਂ, ਨਹੀਂ। ਉਹ ਛੱਡ ਕੇ ਜਾਣਾ। ਉਹ ਛੱਡ। ਉਹ ਛੱਡ। ਲੈ।